ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ, ਜਿਹੜੇ ਰਾਤ ਨੂੰ ਲੁੱਟ ਖੋਹ ਹੋ ਰਹੀ ਹੈ, ਅਸੀਂ ਮੰਡੀ ਆਉਣ ਤੋਂ ਡਰਦੇ ਹਾਂ। ਹਰੇਕ ਬੰਦਾ ਮੰਡੀ ਨਹੀਂ ਆ ਰਿਹਾ, ਕੋਈ ਜ਼ਿਮੀਂਦਾਰ ਮੰਡੀ ਨਹੀਂ ਆਉਂਦਾ, ਡਰਦਾ ਹੈ। ਇਹਦੇ ਵਾਸਤੇ ਸਰਕਾਰ ਵਾਸਤੇ ਕੁਝ ਨਹੀਂ ਹੈ। ਇਹ ਪੁਲਿਸ ਨੂੰ ਉਹਨੂੰ ਨਾਕੇ ਲਾਣੇ ਚਾਹੀਦੇ ਕਿ ਨਹੀਂ? ਇਹਦਾ ਇਹਨਾਂ ਦਾ ਹੱਕ ਹੈ ਨਹੀਂ? ਅੱਜ ਕਿੰਨੀ ਵਾਰਦਾਤ ਹੋ ਗਈ ਆ, ਜਰਨੈਲ ਨਾਲ ਹੋ ਗਈ ਜੀ, ਗੰਜੀ ਨਾਲ ਹੋ ਗਈ, ਕੱਲ ਪ੍ਰਿੰਸ ਮਗਰ ਪੈ ਗਏ, ਪਰਸੋਂ ਅਸੀਂ ਦੇਖੇ ਹੈ।
ਪਿਛਲੇ ਦਿਨੀ ਕਰਨੈਲ ਜੀ ਨਾਲ
ਇਹਦਾ ਮਤਲਬ ਅਸੀਂ ਕੀ ਕਰੀਏ, ਦੱਸੋ?
ਕਿਹੜਾ ਏਰੀਆ, ਕਿੱਥੇ ਕਰਦੇ?
ਅਮਰਪੁਰਾ ਬਸਤੀ, ਸਾਰੇ ਪਾਸੇ ਹੀ ਯਾਰ ਲੁੱਟ ਖੋਹ ਸ਼ੁਰੂ ਹੋ ਗਈ ਹੈ। ਇਸ ਕਰਕੇ ਪੁਲਿਸ ਨੂੰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਖਿੱਚ ਕੇ ਇਹਨਾਂ ਨੂੰ ਰੱਖੋ ਪੈ।
ਕਿੰਨੇ ਕੁ ਵਿਅਕਤੀ ਹੁੰਦੇ ਉੱਥੇ?
ਬਾਈ ਜੀ, 6-6 ਜਣੇ, ਤਿੰਨ ਤਿੰਨ ਜਣੇ ਮੋਟਰਸਾਈਕਲ ਦੇ ਰਾਤ ਨੂੰ ਤੁਰੇ ਫਿਰਦੇ ਆ। ਮੰਡੀਰ ਮਹੱਲਿਆਂ 'ਚ ਗਲੀਆਂ ਦੇ ਮੋੜਾਂ ਤੇ 50-50 ਮੁੰਡੇ ਖੜੇ ਆ। ਕਾਹਦੇ ਵਾਸਤੇ ਖੜੇ ਆ?
ਮਾਰਦੇ ਆ, ਸਿਰ ਤੇ ਮਾਰਦੇ ਆ।
ਹਾਂਜੀ, ਇਹ ਸਭ ਚਿੱਟੇ ਵਾਲੇ ਆ ਜੀ। ਹੋਰ ਕੀ ਕਰੀਏ ਇਹਨਾਂ ਨੂੰ? ਹੈ ਗਰੀਬ ਬੰਦਾ ਤਾਂ ਨਹੀਂ ਬੋਲਦਾ, ਅਗਲਾ ਕਹਿੰਦਾ ਆਪਣੇ ਮਾਰ ਕੇ ਚਲਾ ਜੂ, ਪੈਸੇ ਦੇ ਕੇ ਤੁਰਿਆ ਜਾਂਦਾ।
ਸਰਕਾਰ ਨੇ ਲੋਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਤੁਸੀਂ ਕਹਿ ਰਹੇ ਹੋ ਵੀ ਚਿੱਟੇ ਵਾਲੇ ਘੁੰਮਦੇ।
ਬਈ ਚਿੱਟੇ ਵਾਲੀ ਹੈ ਜੀ, ਇੱਕ ਬੇਰੁਜ਼ਗਾਰ ਲੋਕ, ਜਿਹੜੇ ਬੇਰੁਜ਼ਗਾਰ ਮੁੰਡੇ ਆ, ਉਹ ਜੇ ਕੰਮ ਨਹੀਂ ਮਿਲੂ, ਚਿੱਟਾ ਮਿਲੂ, ਕਿੱਥੋਂ ਲਿਆਣਗੇ ਪੈਸੇ? ਘਰੇ ਪੈਸੇ ਹੀ ਨਹੀਂ ਉਹਨਾਂ ਦੇ। ਕੰਮ ਇਹ ਤਾਂ ਨਹੀਂ ਮਾੜਾ ਸਰਕਾਰ ਖਿੱਚਣਗੇ। ਜਿਹੜੇ ਪਹਿਲਾਂ ਚਿੱਟਾ ਪਿੱਛੋਂ ਲਿਆਉਣ ਵਾਲੇ, ਉਹਨਾਂ ਨੂੰ ਰੋਕੋ, ਮੇਨ ਗੱਲ ਹੈ, ਉਹਨੂੰ ਰੋਕੋ। ਪੀਣ ਵਾਲੇ ਦਾ ਆਪਾਂ ਬਹਿਣ ਆ। ਕਿੰਨੀ ਲੁੱਟ ਖੋਹ ਹੋ ਰਹੀ ਹੈ, ਰਾਤ ਨੂੰ ਡਰ ਕੇ ਆਉਂਦੇ ਹਾਂ, ਘਰ ਵਾਲੇ ਕਹਿੰਦੇ ਛੱਡ ਦੋ ਮੰਡੀ ਦਾ ਕੰਮ। ਅਸੀਂ ਮੰਡੀ 6 ਵਜੇ ਸਟਾਰਟ ਕਰਨ ਨੂੰ ਕਹਿ ਰਹੇ ਪ੍ਰਧਾਨ ਨੂੰ ਵੀ 6 ਵਜੇ ਸਟਾਰਟ ਕਰੇਗਾ ਮੰਡੀ ਦਾ, ਪਹਿਲਾਂ ਘੰਟਾ ਨਹੀਂ ਚੱਲ।
10 ਦਿਨ ਹੋ ਗਏ, ਪੂਰੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਪੁਲਿਸ ਸੁਣਵਾਈ ਨਹੀਂ ਕਰ ਰਹੀ। ਇੱਕੋ ਦਿਨ ਪੁਲਿਸ ਖੜੀ ਆ, ਉਦੋਂ ਬਾਅਦ ਪੁਲਿਸ ਨਹੀਂ ਖੜੀ। ਠੀਕ ਹੈ, ਸਾਡੇ ਆੜ੍ਹਤੀ ਸੁਭਾਨਾਂ ਨੂੰ 10 8-10 ਬੰਦਿਆਂ ਨੂੰ ਫੜ ਲਿਆ ਮੰਡੀ ਵਾਲਿਆਂ ਨੂੰ, ਉਹਨਾਂ ਦੇ ਪੈਸੇ ਖੋਹ ਲਿਆ, ਮੋਬਾਈਲ ਖੋਹ ਲਿਆ। ਹੁਣ ਇਹਦਾ ਕੌਣ ਹੈ ਜ਼ਿੰਮੇਵਾਰ? ਸਰਕਾਰ ਸੋਚੇ ਨਾ, ਕੌਣ ਹੈ ਜ਼ਿੰਮੇਵਾਰ?
ਕੀ ਹੋਣਾ ਕੀ ਚਾਹੀਦਾ ਇਹਦਾ ਮਸਲੇ ਦਾ ਹੱਲ?
ਇਹ ਹੋਣਾ ਕੀ ਚਾਹੀਦਾ? ਸਰਕਾਰ ਸੋਚੇ, ਕੋਈ ਸਹੂਲਤਾਂ ਕਰੇ, ਕੋਈ ਮਾੜਾ ਸ਼ਹਿਰ ਦਾ ਸੋਚੇ। ਜੇ ਅਸੀਂ ਬਰਬਾਦ ਕਰਨਾ ਤਾਂ ਹੱਥ ਸਾਡੇ ਹੱਥ ਖੜੇ ਆ, ਅਸੀਂ ਰਕਸ਼ੇ ਲੈ ਲੈਂਦੇ ਆ, ਜਿੰਨਾ ਕੰਮ ਹੋਊਗਾ ਕਰ ਲਿਆ ਕਰਾਂ, 2-4 ਰੁਪਏ ਗੁਰਦੁਆਰੇ ਹੈਗੇ ਆ, ਰੋਟੀਆਂ ਖਾਵਾਂਗੇ ਜਿੰਨਾ ਚਿਰ ਮਾਲਕ ਦੇ ਰਿਹਾ। ਵੱਡੇ ਵੱਡੇ ਲੋਕਾਂ ਦੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ, ਠੀਕ ਹੈ, ਸਰਕਾਰੀ ਹੈ, ਉਹਨਾਂ ਨੂੰ ਅੱਜ ਕੱਲ੍ਹ ਐਸ਼ ਹੈ। ਗਰੀਬ ਬੰਦਾ ਜਿਹੜਾ 300 ਕਮਾਉਣ ਵਾਲਾ, ਉਹ ਤਾਂ ਭੁੱਖਾ ਮਰ ਜਾਊਗਾ, ਸਿੱਧੀ ਗੱਲ। ਉਹਨੇ ਤਾਂ ਬਾਅਦ ਚੋਂ ਕੀ ਕਰਨਾ? ਕੱਲ ਨੂੰ ਜਿਹਦਾ ਵਿਆਹ ਹੋਇਆ, ਅੱਜ ਬੱਚੇ ਭੁੱਖੇ ਮਰਦੇ ਆ, ਠੀਕ ਹੈ। ਮੁੜ ਕੇ ਕਹਿੰਦੇ ਆ ਬੰਦੇ ਨਸ਼ੇ ਦੇ ਲੱਗੇ, ਨਸ਼ੇ ਦੇ ਤਾਂ ਆਪ ਹੀ ਲੱਗਣਾ ਜਦੋਂ ਹਾਲਾਤ ਹੀ ਨਸ਼ੇ ਵਾਲੇ ਆ। ਜੇ ਕੋਈ ਚੰਗਾ ਹੋਵੇ ਸ਼ਹਿਰ 'ਚ, ਕੋਈ ਸਹੂਲਤਾਂ ਹੋਣ, ਕੋਈ ਅਥਾਰਟੀ ਹੋਵੇ, ਫਿਰ ਵੀ ਕੋਈ ਸ਼ਹਿਰ ਦਾ ਸੋਚੀਏ। ਸ਼ਹਿਰ 'ਚ ਜਦੋਂ ਇੰਨੀਆਂ ਲੁੱਟਾਂ ਖੋਹਾਂ ਵਾਰਦਾਤਾਂ ਹੋ ਰਹੀਆਂ, ਇਹਦੀ ਕੋਈ ਸੁਣਵਾਈ ਨਹੀਂ, ਕੁਝ ਲੈਣਾ ਨਹੀਂ ਦੇਣਾ ਨਹੀਂ। ਆਹ ਸਾਡੇ ਪਟਿਆਲਾ ਬਾਰਡਰ ਤੇ ਇੰਨੀਆਂ ਲੁੱਟਾਂ ਖੋਹਾਂ ਹੋ ਗਈਆਂ, ਸ਼ਰੇਆਮ ਬੰਦੇ ਦੇ ਕਾਪਾ ਰੱਖ ਕੇ ਸਿਰ ਤੇ 15,000 ਰੁਪਏ ਲੈ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਠੀਕ ਹੈ, ਇੱਕ ਗੱਲ ਹੋਰ ਹੈ, ਉੱਥੇ ਪੁਲਿਸ ਖੜਾਈ ਉਹਨਾਂ ਨੇ, ਇੱਕ ਦਿਨ ਪੁਲਿਸ ਖੜੀ ਹੈ, ਠੀਕ ਹੈ, ਉਹ ਵੀ ਪਟਿਆਲਾ ਫਾਟਕ ਦੇ ਪਾਰ। ਜਿੱਧਰ ਲੁੱਟਾਂ ਖੋਹਾਂ ਹੁੰਦੀਆਂ ਉੱਥੇ ਪੁਲਿਸ ਨਹੀਂ ਖੜੀ, ਉਹ ਪਰਲੀ ਸਾਈਡ ਖੜੀ, ਇੱਕ ਦਿਨ ਨਹੀਂ ਆਈ, ਉਸ ਤੋਂ ਬਾਅਦ ਪੁਲਿਸ ਨਹੀਂ ਆਈ।
ਅੱਜ ਵੀ ਆਪਾਂ 10
ਤੇ ਨਾ ਤਾਂ ਕਦੇ ਅਸੀਂ ਰੋਡ ਤੇ ਕਦੇ ਪੁਲਿਸ ਦੇਖੀ ਆ ਆਂਦੀ ਜਾਂਦੀ, ਗੇੜਾ ਵੀ ਨਹੀਂ ਮਾਰਦੀ ਪੁਲਿਸ।
ਪੁਲਿਸ ਜੇ ਗੇੜਾ ਵੀ ਮਾਰਦਾ, ਫਿਰ ਵੀ ਚੋਰਾਂ ਨੂੰ ਡਰ ਹੋਵੇ ਵੀ ਪੁਲਿਸ ਤੁਰੀ ਫਿਰਦੀ ਆ। ਵੀ ਜੇ ਸ਼ਾਮ ਨੂੰ ਜਦੋਂ ਪੁਲਿਸ ਨੂੰ ਪਤਾ ਵੀ ਇੱਥੇ 2:30 3 ਵਜੇ ਮੰਡੀ ਵਾਲੇ ਬੰਦੇ ਜਾਂਦੇ ਆ, ਵੀ ਕੋਈ ਗੇੜਾ ਮਾਰੀ ਆ ਤੇ ਕੁਛ ਦੇਖੀਏ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ, ਬਸ ਚੋਰ ਹੀ ਦਿਖਦੇ ਆ ਜਦੋਂ ਦੇਖਦੇ ਆ। ਉਹਨਾਂ ਦਾ ਕੀ ਜਾਣਾ, ਅਸੀਂ 300-300 ਰੁਪਏ ਦਿਹਾੜੀ ਕਮਾ ਕੇ ਪੈਸੇ ਇਕੱਠੇ ਕਰਦੇ ਆ, ਉਹਨਾਂ ਦਾ ਕੁਛ ਨਹੀਂ ਆਵਾ, ਸਿਰ ਤੇ ਚਾਕੂ ਰੱਖਿਆ, ਪੈਸੇ ਲੈ ਕੇ ਐਸ਼ ਹੋ ਗਈ ਉਹਨਾਂ ਨੂੰ। ਮਰ ਕੌਣ ਗਿਆ? ਮਰ ਅਸੀਂ ਗਏ, ਜਿਨ੍ਹਾਂ ਨੇ ਮਹੀਨੇ 2 ਮਹੀਨੇ ਤਨਖਾਹਾਂ ਇਕੱਠੀਆਂ ਕੀਤੀਆਂ, ਠੀਕ ਹੈ, ਪੈਸੇ ਲੈ ਕੇ। ਸਾਨੂੰ ਤਾਂ ਰਾਤ ਸਵੇਰੇ 6 ਵਜੇ ਵੀ ਡਰ ਲੱਗਦਾ ਵੀ ਕੋਈ ਫੜ ਨਾ ਲਵੇ। ਜਾਂਦੇ ਬੰਦਿਆਂ ਤੋਂ ਰਾਹ 'ਚ ਫੋਨ ਖੋਹ ਲੈਂਦੇ ਆ, ਬਾਅਦ 'ਚ ਪੁਲਿਸ ਨੂੰ ਕਹਿੰਦੇ ਆ ਵੀ ਇਹ ਕਰਕੇ ਗੱਲ ਆ, ਪੁਲਿਸ ਕਹਿੰਦੀ ਲੈ ਸਾਨੂੰ ਕੀ ਪਤਾ ਬੰਦਾ ਕਿਹੜਾ। ਜਦ ਪੁਲਿਸ ਹੀ ਨਾ ਕੋਈ ਸੋਚੂਗੀ, ਫਿਰ ਫਾਇਦਾ ਕੀ ਸ਼ਹਿਰ 'ਚ?
ਧੰਨਵਾਦ।